ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਪ੍ਰਸ਼ਾਸਨ ਵੱਲੋਂ ਸ਼ਰਾਬ ਦੇ ਠੇਕੇ ਦੋ ਦਿਨਾਂ ਲਈ ਬੰਦ ਕੀਤੇ ਗਏ ਸਨ, ਤਾਂ ਜੋ ਉਮੀਦਵਾਰਾਂ ਵੱਲੋਂ ਕਿਸੇ ਵਿਅਕਤੀ ਨੂੰ ਵੋਟ ਦੇ ਲਈ ਸ਼ਰਾਬ ਨਾ ਵੰਡੀ ਜਾ ਸਕੇ ਅਤੇ ਨਿਰਵਿਘਨ ਚੋਣਾਂ ਕਰਵਾਈਆਂ ਜਾ ਸਕਣ। ਪਰ ਸ਼ਰਾਬ ਦੇ ਪਿਆਕੜਾਂ ਦੀਆਂ ਦੋ ਦਿਨਾਂ ਵਿੱਚ ਭੁੱਬਾਂ ਨਿਕਲ ਗਈਆਂ। ਜਦ ਇੱਕ ਤਰੀਕ ਨੂੰ ਛੇ ਵਜੇ ਤੋਂ ਬਾਅਦ ਠੇਕੇ ਖੁੱਲ੍ਹਣੇ ਸਨ ਤਾਂ ਪਿਆਕੜ ਠੇਕਿਆਂ 'ਤੇ ਪਹੁੰਚ ਗਏ ਅਤੇ ਛੇ ਵਜੇ ਦੀ ਉਡੀਕ ਵਿੱਚ ਠੇਕਿਆਂ 'ਤੇ ਲੋਕਾਂ ਦੀਆਂ ਵੱਡੀਆਂ ਭੀੜਾਂ ਜਮ੍ਹਾਂ ਹੋ ਗਈਆਂ। ਸ਼ਾ ਸ਼ਰਾਬ ਦੇ ਪਿਆਕੜ ਠੇਕਿਆਂ ਦੇ ਪਾਸ ਡੇਰੇ ਲਾ ਕੇ ਬੈਠ ਗਏ। ਜਦ ਹੀ ਛੇ ਵਜੇ ਚੋਣਾਂ ਬੰਦ ਹੋਈਆਂ ਅਤੇ ਠੇਕੇ ਖੁੱਲ੍ਹੇ ਤਾਂ ਸ਼ਰਾਬ ਦੇ ਪਿਆਕੜਾਂ ਦੇ ਚਿਹਰਿਆਂ 'ਤੇ ਰੌਣਕ ਆ ਗਈ ਅਤੇ ਆਪਣੇ ਪੀਣ ਲਈ ਸ਼ਰਾਬ ਲੈ ਕੇ ਖੁਸ਼ੀ-ਖੁਸ਼ੀ ਜਾਂਦੇ ਦਿਖਾਈ ਦਿੱਤੇ।